ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਸਰਦੀ ਸਪੈਸ਼ਲ ਖਿਚੜੀ। ਇਹ ਖਿਚੜੀ ਆਪਾਂ ਸਾਬਤ ਮਾਹਾਂ ਦੀ ਬਣਾਵਾਂਗੇ। ਤੁਸੀਂ ਚਾਹੋ ਇੱਥੇ ਮੋਠਾਂ ਦੀ ਦਾਲ ਵੀ ਲੈ ਸਕਦੇ ਹੋ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਜੇਕਰ ਚੈਨਲ ਤੇ ਆਏ ਹੋ ਪਹਿਲੀ ਵਾਰੀ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਇੱਥੇ ਆਪਾਂ ਨੇ ਇੱਕ ਮਾਤਰਾ ਦੇ ਵਿੱਚ ਚਾਵਲ ਔਰ ਦਾਲ ਲਏ ਆ। ਸਭ ਤੋਂ ਪਹਿਲਾਂ ਆਪਾਂ ਇੱਥੇ ਆਪਾਂ ਸਾਬਤ ਮਾਂਹ ਲਏ ਆ ਜੀ। ਇਹਨਾਂ ਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਦੇ ਨਾਲ ਧੋ ਲਵਾਂਗੇ। ਇੱਥੇ ਆਪਾਂ ਨੇ ਦਾਲ ਧੋ ਲਈ ਹੈ ਚੰਗੀ ਤਰ੍ਹਾਂ, ਕਈ ਪਾਣੀਆਂ ਦੇ ਵਿੱਚ ਦਾਲ ਨੂੰ ਧੋਇਆ ਹੈ ਜੀ। ਦਾਲ ਪਾ ਲਵਾਂਗੇ ਆਪਾਂ ਕੁੱਕਰ ਦੇ ਵਿੱਚ। ਦੇਖੋ, ਇਹ ਜਿਹੜੀ ਖਿਚੜੀ ਆ ਬਹੁਤੇ ਘਰਾਂ 'ਚ ਲੋਹੜੀ ਵਾਲੇ ਦਿਨ ਵੀ ਬਣਦੀ ਆ ਤੇ ਪੋਹ ਰਿੰਨੀ ਮਾਂਹ ਖਾਧੀ, ਤੁਸੀਂ ਕਹਾਵਤ ਸੁਣੀ ਹੋਵੇਗੀ। ਤੇ ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਵਣ ਜੀ। ਤੇ ਇੱਥੇ ਨਾ ਆਪਾਂ ਦਾਲ ਕੁੱਕਰ ਵਿੱਚ ਪਾ ਲਈ ਆ। ਇਹਦੇ ਵਿੱਚ ਪਾਵਾਂਗੇ ਆਪਾਂ ਦੋ ਗਲਾਸ ਪਾਣੀ। ਦੋ ਗਲਾਸ ਪਾਣੀ ਦੇ ਆਪਾਂ ਇਹਦੇ ਵਿੱਚ ਪਾ ਦਿੱਤੇ ਆ। ਇੱਥੇ ਆਪਾਂ ਕੁੱਕਰ ਦਾ ਢੱਕਣ ਬੰਦ ਕਰ ਦਿੱਤਾ ਤੇ ਇਹਨੂੰ ਆਪਾਂ ਦੋ ਵਿਸਲਾਂ ਲਗਵਾਵਾਂਗੇ। ਦੋ ਵਿਸਲਾਂ ਲੱਗਣ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਆ। ਇੰਨੇ ਆਪਾਂ ਇਹਨਾਂ ਚਾਵਲਾਂ ਨੂੰ ਧੋ ਕੇ ਭਿਉਂ ਕੇ ਰੱਖ ਦਿੰਨੇ ਆ। ਇੱਧਰ ਮੈਂ ਚਾਵਲ ਕਈ ਪਾਣੀ ਦੇ ਵਿੱਚ ਧੋ ਕੇ ਇਹਨਾਂ ਨੂੰ ਭਿਉਂ ਕੇ ਰੱਖ ਦਿੱਤਾ ਹੈ। ਇੱਥੇ ਆਪਾਂ ਲਈਆਂ ਨੇ ਜੀ ਹਰੀਆਂ ਮਿਰਚਾਂ ਤੇ ਅਦਰਕ ਦਾ ਟੁਕੜਾ। ਆਦਾ ਤੇ ਮਿਰਚਾਂ ਮੈਂ ਧੋ ਲਈਆਂ ਨੇ ਤੇ ਇਹਦੇ ਵਿੱਚ ਇੱਧਰ ਆਪਾਂ ਲਿਆ ਮਿਕਸੀ ਜਾਰ, ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਚਮਚ ਜੀਰਾ। ਇਹਦੇ ਵਿੱਚ ਆਪਾਂ ਮਿਰਚਾਂ ਪਾ ਦਾਂਗੇ ਤੇ ਨਾਲ ਹੀ ਪਾ ਦਾਂਗੇ ਆਪਾਂ ਅਦਰਕ ਕੱਟ ਕੇ। ਦੇਖੋ, ਇਹ ਖਿਚੜੀ ਜਿਹੜੀ ਆ ਤੜਕੇ ਵਾਲੀ ਵੀ ਬਣ ਜਾਂਦੀ ਆ, ਬਿਨਾਂ ਤੜਕੇ ਵਾਲੀ ਵੀ ਬਣ ਜਾਂਦੀ ਆ। ਜਿੱਦਾਂ ਦੀ ਤੁਸੀਂ ਖਾਣਾ ਪਸੰਦ ਕਰਦੇ ਹੋ, ਤੁਸੀਂ ਬਣਾ ਸਕਦੇ ਹੋ। ਪਰ ਸਾਡੇ ਘਰੇ ਅਕਸਰ ਇਹ ਜਿਹੜੀ ਖਿਚੜੀ ਆ ਬਿਨਾਂ ਤੜਕੇ ਵਾਲੀ ਹੈਲਦੀ ਖਿਚੜੀ ਬਣ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ, ਤੁਹਾਨੂੰ ਵੀ ਬਹੁਤ ਪਸੰਦ ਆਵੇਗੀ। ਇਹਨੂੰ ਨਾ ਹੁਣ ਆਪਾਂ ਪੀਸ ਲਵਾਂਗੇ। ਤੁਸੀਂ ਚਾਹੋ ਕੁੰਡੇ 'ਚ ਵੀ ਕੁੱਟ ਸਕਦੇ ਹੋ। ਇੱਧਰ ਆਪਾਂ ਮਸਾਲਾ ਪੀਸ ਲਿਆ ਹੈ ਜੀ। ਇੱਧਰ ਨਾ ਆਪਾਂ ਲੀਟਰ ਕ ਪਾਣੀ ਗਰਮ ਹੋਣ ਦੇ ਲਈ ਰੱਖ ਦਿੱਤਾ ਹੈ। ਜਦੋਂ ਆਪਾਂ ਦਾਲ ਨੂੰ ਸੀਟੀਆਂ ਲੱਗ ਜੂਗੀਆਂ, ਉਸ ਤੋਂ ਬਾਅਦ ਨਾ ਆਪਾਂ ਖਿਚੜੀ 'ਚ ਪਾਵਾਂਗੇ। ਦੇਖ ਕੇ ਕਿੰਨਾ ਕੁ ਪਾਣੀ ਪੈਂਦਾ ਹੈ। ਉੱਦਾਂ ਵੈਸੇ ਇੱਥੇ ਆਪਾਂ ਲੀਟਰ ਕ ਪਾਣੀ ਰੱਖਿਆ ਹੈ ਜੀ ਉਬਲਣ ਦੇ ਲਈ। ਦੇਖੋ, ਇੱਥੇ ਦੋ ਵਿਸਲਾਂ ਵੱਜ ਚੁੱਕੀਆਂ ਸੀਗੀਆਂ ਤੇ ਭਾਫ ਆਪਣੇ ਆਪ ਨਿਕਲ ਗਈ ਸੀ ਤੇ ਆਪਾਂ ਕੁੱਕਰ ਦਾ ਢੱਕਣ ਖੋਲ ਕੇ ਚੈੱਕ ਕੀਤਾ। ਤੁਸੀਂ ਦੇਖ ਸਕਦੇ ਹੋ ਮਾਂਹ ਇਸ ਤਰੀਕੇ ਦੇ ਨਾਲ ਚੰਗੀ ਤਰ੍ਹਾਂ ਫੁੱਟ ਗਏ ਆ। ਇਦਾਂ ਹੋਣੇ ਚਾਹੀਦੇ ਆ ਜੀ ਇਹ। ਤੇ ਦਾਲ ਇਹ ਚੰਗੀ ਤਰ੍ਹਾਂ ਦੇ ਨਾਲ ਹੋ ਚੁੱਕੀ ਹੈ ਤੇ ਹੁਣ ਨਾ ਆਪਾਂ ਇਹਦੇ ਵਿੱਚ ਚਾਵਲ ਐਡ ਕਰ ਦਾਂਗੇ। ਚਾਵਲਾਂ ਦੇ ਵਿੱਚੋਂ ਆਪਾਂ ਪਾਣੀ ਜਿਹੜਾ ਹੈ ਕੱਢ ਦਿੱਤਾ ਹੈ ਤੇ ਇਹਦੇ ਵਿੱਚ ਆਪਾਂ ਐਡ ਕਰ ਦੇਵਾਂਗੇ। ਜਿਹੜਾ ਆਪਾਂ ਮਸਾਲਾ ਪੀਸਿਆ ਸੀ ਉਹ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ। ਸਵਾਦ ਅਨੁਸਾਰ ਪਾਵਾਂਗੇ ਇਹਦੇ ਵਿੱਚ ਆਪਾਂ ਨਮਕ ਤੇ ਜਿਹੜਾ ਪਾਣੀ ਆਪਾਂ ਗਰਮ ਕੀਤਾ ਸੀ ਉਹ ਆਪਾਂ ਇਹਦੇ ਵਿੱਚ ਪਾ ਦੇਵਾਂਗੇ।
ਕਿਉਂਕਿ ਇਹ ਖਿਚੜੀ ਜਿਹੜੀ ਹੈ, ਇਹਦੇ ਵਿੱਚ ਨਾ ਖੁੱਲ੍ਹਾ ਹੀ ਪਾਣੀ ਪੈਂਦਾ ਹੈ। ਖਿਚੜੀ ਕੋਈ ਵੀ ਹੋਵੇ, ਖੁੱਲ੍ਹਾ ਪਾਣੀ ਪੈਂਦਾ ਹੈ ਜੀ। ਚਾਵਲ ਤਾਂ ਹਨਾ ਆਪਾਂ ਡਬਲ ਪਾਣੀ ਪਾ ਕੇ ਮਤਲਬ ਕਿ ਬਣਾਉਂਦੇ, ਖਿਲੇ ਖਿਲੇ ਵਧੀਆ ਲੱਗਦੇ, ਖਿਚੜੀ ਘੁਲਮੀ ਵਧੀਆ ਲੱਗਦੀ ਹੈ ਜੀ। ਤੇ ਵੱਡਾ ਚਮਚ ਭਰ ਕੇ ਪਾਵਾਂਗੇ ਇਹਦੇ ਵਿੱਚ ਆਪਾਂ ਦੇਸੀ ਘਿਓ। ਤੇ ਇੱਧਰ ਆਪਾਂ ਗੈਸ ਔਨ ਕਰ ਦਿੱਤਾ ਏ। ਸਾਰੀਆਂ ਚੀਜ਼ਾਂ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਹੁਣ ਆਪਾਂ ਖੁੱਲ੍ਹਾ ਹੀ ਰਝਾਵਾਂਗੇ। ਤੁਸੀਂ ਚਾਹੋ ਤਾਂ ਇਹਨੂੰ ਵਿਸਲਾ ਵੀ ਲਗਵਾ ਸਕਦੇ ਹੋ, ਦੋ ਤਿੰਨ ਵਿਸਲਾ ਤੁਸੀਂ ਲਗਵਾ ਸਕਦੇ ਹੋ। ਤੇ ਆਪਾਂ ਇਹਨੂੰ ਖੁੱਲ੍ਹਾ ਹੀ ਰਝਾਵਾਂਗੇ। ਖੁੱਲ੍ਹੀ ਰਿੱਝੀ ਹੋਈ ਖਿਚੜੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ ਜੀ। ਘੁਲਮੀ ਘੁਲਮੀ ਜਿਹੀ ਖਿਚੜੀ ਇਹ ਬਹੁਤ ਵਧੀਆ ਬਣਦੀ ਆ। ਤੇ ਨਾ ਇਹਨੂੰ ਆਪਾਂ ਬਣੇ ਤੋਂ ਬਾਅਦ ਫਿਰ ਤੁਹਾਨੂੰ ਮਿਲਦੇ ਆ ਜੀ। ਇੱਥੇ ਆਪਾਂ ਮੀਡੀਅਮ ਜਿਹੇ ਸੇਕ ਦੇ ਉੱਤੇ ਇਹਨੂੰ ਰਿੱਝਣ ਦੇਵਾਂਗੇ। ਇੱਥੇ ਖਿਚੜੀ ਨੂੰ ਬਣਦੇ ਹੋਏ ਵੀਹ ਪੱਚੀ ਮਿੰਟ ਹੋ ਗਏ ਆ। ਮੀਡੀਅਮ ਜਿਹੇ ਸੇਕ ਦੇ ਉੱਤੇ ਇਹ ਪੱਕੀ ਗਈ ਸੀ ਤੇ ਵਿੱਚ ਨੂੰ ਆਪਾਂ ਕੜਛੀ ਇਹਦੇ ਵਿੱਚ ਚਲਾਉਂਦੇ ਰਹੇ ਸੀ। ਤੁਸੀਂ ਦੇਖ ਸਕਦੇ ਹੋ, ਖਿਚੜੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ। ਇਸ ਤਰ੍ਹਾਂ ਦੀ ਘੁਲਮੀ ਜਿਹੀ ਖਿਚੜੀ ਹੋਣੀ ਚਾਹੀਦੀ ਹੈ ਇਹ। ਹੁਣ ਆਪਾਂ ਗੈਸ ਕਰ ਦੇਵਾਂਗੇ ਜੀ ਬੰਦ ਤੇ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਹਰਾ ਧਨੀਆ। ਬਹੁਤ ਹੀ ਟੇਸਟੀ ਹੈਲਦੀ ਖਿਚੜੀ ਆਪਣੀ ਬਣ ਕੇ ਤਿਆਰ ਹੈ ਜੀ। ਹੁਣ ਇਹਨੂੰ ਆਪਾਂ ਕਰਾਂਗੇ ਸਰਵ। ਆਪਾਂ ਹੁਣ ਦਵਾਂਗੇ ਜੀ ਆਪਣੇ ਬੱਚਿਆਂ ਨੂੰ ਖਾਣ ਲਈ। ਆਪਾਂ ਪਾ ਲਈਏ ਜੀ ਖਿਚੜੀ ਪਲੇਟ ਦੇ ਵਿੱਚ। ਇਹਦੇ ਵਿੱਚ ਪਾਵਾਂਗੇ ਆਪਾਂ ਦੇਸੀ ਘਿਓ। ਦੇਸੀ ਘਿਓ ਪਾ ਕੇ ਇਹ ਖਿਚੜੀ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ। ਤੁਸੀਂ ਚਾਹੋ ਇਹਨੂੰ ਦਹੀਂ ਨਾਲ ਵੀ ਖਾ ਸਕਦੇ ਹੋ। ਤੇ ਇੱਥੇ ਆਪਾਂ ਬੱਚਿਆਂ ਨੂੰ ਦੇ ਰਹੇ ਹਾਂ ਜੀ, ਸਰਦੀ ਬਹੁਤ ਜ਼ਿਆਦਾ, ਇਸ ਕਰਕੇ ਨਾ ਆਪਾਂ ਦੇਸੀ ਘੀ ਦੀ ਹੋਈ ਵਰਤੋਂ ਕੀਤੀ ਆ। ਤੁਸੀਂ ਵੀ ਕਰੋ ਜੀ ਇੰਜੋਏ। ਇੱਕ ਵਾਰ ਫਿਰ ਤੋਂ ਤੁਹਾਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ। ਤੇ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਜ਼ਰੂਰ ਕਰਿਓ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।